ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦਾਸਪੁਰ ਦੇ ਕਬੂਤਰੀ ਦੋਸਤੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਗੁਰਦਾਸਪੁਰ ਦੇ ਕਬੂਤਰੀ ਗੇਟ। ਸੋ ਕਬੂਤਰੀ ਗੇਟ ਜਿਹੜਾ ਜੀ ਬਾਬਾ ਰੂੜਾ ਬੂੜਾ ਜੀ ਦੇ ਸਥਾਨ ਤੇ ਲੈ ਕੇ ਆਏ ਹਾਂ ਤੁਹਾਨੂੰ। ਔਰ ਬਾਬਾ ਰੂੜਾ ਬੂੜਾ ਜੀ ਦਾ ਸਥਾਨ ਜਿਹੜਾ ਵਾ ਜੀ ਪਵਿੱਤਰ ਸਥਾਨ ਆ ਜੀ। ਸੋ ਦੱਸਦੇ ਨੇ ਕਿ ਬਾਬਾ ਰੂੜਾ ਬੂੜਾ ਜੀ ਦੇ ਇਸ ਸਥਾਨ ਤੇ ਬਾਬਾ ਗੁਰੀਆ ਜੀ ਨੇ, ਬਾਬਾ ਗੁਰੀਆ ਜੀ ਜਿਹੜੇ ਨੇ ਜੀ, ਉਹਨਾਂ ਦੇ ਨਾਂ ਤੇ ਗੁਰਦਾਸਪੁਰ ਸ਼ਹਿਰ ਜਿਹੜਾ ਵਸਿਆ ਸੀ ਜੀ। ਸੋ ਬਾਬਾ ਗੁਰੀਆ ਜੀ ਦੇ ਜਿਹੜਾ ਵਾ ਜੀ ਬਾਬਾ ਰੂੜਾ ਬੂੜਾ ਜੀ ਨੂੰ ਜਿਹੜਾ ਵਾ ਜੀ ਗੁਰਦਾਸਪੁਰ ਲਿਆਂਦਾ ਸੀ। ਔਰ ਦੱਸਦੇ ਨੇ ਵੀ ਬਾਬਾ ਰੂੜਾ ਜੀ ਜਿਹੜੇ ਆ ਉਹਨਾਂ ਨੂੰ ਇਸ ਸਥਾਨ ਤੇ ਜਿਹੜਾ ਬਿਠਾਇਆ ਗਿਆ ਜੀ, ਔਰ ਬਾਬਾ ਬੂੜਾ ਜੀ ਜਿਹੜੇ ਆ ਉਹਨਾਂ ਨੂੰ ਝੂਲਾ ਮਹਿਲ ਜਿਹੜਾ ਵਾ ਜੀ ਉਸ ਸਥਾਨ ਤੇ ਬਿਠਾਇਆ ਗਿਆ। ਸੋ ਉਹਨਾਂ ਦੀ ਸਮਾਧੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਔਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਇਸ ਮੰਦਿਰ ਦੇ ਇਤਿਹਾਸ ਜਿਹੜਾ ਜੀ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਜ਼ਿਆਦਾ ਜਾਣਕਾਰੀ ਸਾਨੂੰ ਜਿਹੜੇ ਇੱਥੋਂ ਦੇ ਮਹੰਤ ਨੇ, ਜਿਹੜੇ ਪੁਜਾਰੀ ਨੇ, ਉਹਨਾਂ ਕੋਲ ਜ਼ਿਆਦਾ ਜਾਣਕਾਰੀ ਲਵਾਂਗੇ, ਉਹ ਜ਼ਿਆਦਾ ਜਾਣਕਾਰੀ ਇਸ ਮੰਦਿਰ ਦੀ ਸਾਨੂੰ ਦੇਣਗੇ ਜੀ। ਸੋ ਇਸ ਪਵਿੱਤਰ ਸਥਾਨ ਦੀ ਜਿਹੜੀ ਮਹਿਮਾ ਵਾ ਜੀ ਉਹ ਵੀ ਤੁਹਾਡਾ ਗੁਣਗਾਨ ਕਰਾਵਾਂਗੇ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮਹਾਂਵੀਰ ਬਜਰੰਗਬਲੀ ਜੀ ਦੇ ਦਰਸ਼ਨ ਕਰਾਉਣੇ ਆ ਜੀ। ਜਦੋਂ ਅਸੀਂ ਐਂਟਰ ਕਰਦੇ ਹਾਂ ਉਹ ਸਭ ਤੋਂ ਪਹਿਲਾਂ ਮਹਾਂਵੀਰ ਬਜਰੰਗਬਲੀ ਜੀ ਦੇ ਦਰਸ਼ਨ ਹੁੰਦੇ ਆ ਜੀ। ਸੋ ਉਸ ਤੋਂ ਬਾਅਦ ਜਿਹੜਾ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਸਥਾਪਿਤ ਨੇ ਇੱਥੇ ਜੀ। ਔਰ ਇਹਦੇ ਨਾਲ ਹੀ ਜਿਹੜਾ ਵਾ ਜੀ ਇਸ ਸਾਈਡ ਤੇ ਦਿਖਾਇਓ ਬਾਬਾ ਜੀ ਦੀ ਜਿਹੜੀ ਉਹ ਪੁਰਾਣੀ ਜਿਹੜੀ ਤਸਵੀਰ ਆ ਬਣਾ ਕੇ ਇੱਥੇ ਲਗਾਈ ਗਈ ਹੈ ਜੀ। ਸੋ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਬਾ ਰੂੜਾ ਬੂੜਾ ਜੀ ਦਾ ਇਹ ਪਵਿੱਤਰ ਸਥਾਨ ਆ ਔਰ ਇਹ ਉਹਨਾਂ ਦੇ ਚਿੱਤਰ ਜਿਹੜੇ ਆ ਜੀ ਦਰਸਾਏ ਗਏ ਨੇ। ਸੋ ਬਾਬਾ ਜੀ ਦੇ ਸੋ ਇਸ ਸਾਈਡ ਵੀ ਹੈਗੇ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਔਰ ਇਸ ਸਾਈਡ ਤੇ ਬਾਬਾ ਜੀ ਦਾ ਧੂਣਾ ਵਾ, ਧੂਣੇ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਔਰ ਬਾਬਾ ਜੀ ਦੀ ਸਮਾਧੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਜੈ ਹੋ ਮਹਾਰਾਜ। ਸੋ ਜਿਹੜੀ ਇੱਥੇ ਮੈਂ ਤੁਹਾਨੂੰ ਗੱਲ ਕਰ ਰਿਹਾ ਵੀ ਗੁਰਦਾਸਪੁਰ ਸ਼ਹਿਰ ਜਿਹੜਾ ਜੀ, ਕੋਈ ਦੱਸਦੇ ਨੇ ਵੀ ਕੁਝ ਸਮਾਂ ਸੀ ਜਦੋਂ ਗੁਰਦਾਸਪੁਰ ਸ਼ਹਿਰ ਬਹੁਤ ਛੋਟਾ ਜਿਹਾ ਸ਼ਹਿਰ ਸੀ ਜੀ। ਯਾਨੀ ਕਿ ਗੁਰਦਾਸਪੁਰ ਜਿਸ ਸਥਾਨ 'ਤੇ ਖੜ੍ਹੇ ਹਾਂ ਕਬੂਤਰੀ ਚੌਂਕ 'ਚ, ਕਬੂਤਰੀ ਗੇਟ 'ਚ, ਇੱਥੋਂ ਜਿਹੜਾ ਸ਼ਹਿਰ ਸ਼ੁਰੂ ਹੁੰਦਾ ਸੀ। ਬਾਬਾ ਰੂੜਾ ਜੀ ਜਿਹੜੇ ਸੀ ਇਸ ਸਥਾਨ 'ਤੇ ਬਿਠਾਇਆ ਗਿਆ ਉਹਨਾਂ ਨੂੰ ਔਰ ਇਸ ਜਗ੍ਹਾ ਤੋਂ ਜਿਹੜਾ ਜੀ ਸ਼ਹਿਰ ਜਿਹੜਾ ਵਾ ਸ਼ੁਰੂ ਹੁੰਦਾ ਸੀ ਔਰ ਝੂਲਾ ਮਹਿਲ ਜਾ ਕੇ ਜਿਹੜਾ ਸ਼ਹਿਰ ਖਤਮ ਹੋ ਜਾਂਦਾ ਸੀ। ਸੋ ਬਾਬਾ ਰੂੜਾ ਬੂੜਾ ਜੀ ਦੇ ਤੁਹਾਨੂੰ ਪਵਿੱਤਰ ਸਥਾਨ ਦੇ ਦਰਸ਼ਨ ਕਰਾ ਰਹੇ ਹਾਂ ਜੀ। ਸੋ ਇੱਥੇ ਜਿਹੜਾ ਪਵਿੱਤਰ ਸ਼ਿਵਲਿੰਗ ਆ, ਵਿਸ਼ਾਲ ਸ਼ਿਵਲਿੰਗ ਆ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਭੋਲੇ ਬਾਬਾ ਜੀ ਦਾ ਆਸ਼ੀਰਵਾਦ ਜਿਹੜੇ ਜੀ ਸ਼ਰਧਾਲੂ ਇੱਥੇ ਲੈਂਦੇ ਨੇ। ਸੋ ਦੇਖੋ ਭੋਲੇ ਬਾਬਾ ਜੀ ਦਾ ਜਿਹੜਾ ਇਹ ਵਿਸ਼ਾਲ ਸ਼ਿਵਲਿੰਗ ਆ ਜੀ, ਸ਼ਿਵਲਿੰਗ ਦੇ ਉੱਪਰ ਜਿਹੜਾ ਛੱਤਰ ਵੀ ਦੇਖੋ ਤੁਸੀਂ, ਵਿਸ਼ਾਲ ਛੱਤਰ ਜਿਹੜਾ ਚੜਾਇਆ ਗਿਆ ਵਾ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਸਾਈਡ 'ਤੇ ਆ ਜਾਓ, ਇਸ ਸਾਈਡ ਤੋਂ ਆ ਕੇ ਦਰਸ਼ਨ ਕਰਾਓ ਤੁਸੀਂ। ਇਹ ਵਿਸ਼ਾਲ ਸ਼ਿਵਲਿੰਗ ਜਿਹੜੇ ਆ ਜੀ ਭੋਲੇ ਬਾਬਾ ਜੀ ਦੇ, ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ। ਸੋ ਪਵਿੱਤਰ ਸ਼ਿਵਲਿੰਗ ਜਿਹੜਾ ਵਾ ਉਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਸੋ ਤੁਹਾਨੂੰ ਰੂੜਾ ਬੂੜਾ ਬਾਬਾ ਜੀ ਦੇ ਦਰਸ਼ਨ ਕਰਾਏ ਆ ਜੀ। ਸੋ ਹੁਣ ਤੁਹਾਨੂੰ ਵਿਸ਼ਾਲ ਸ਼ਿਵਲਿੰਗ ਦੇ ਦਰਸ਼ਨ ਕਰਾ ਰਹੇ ਹਾਂ। ਸੋ ਪਵਿੱਤਰ ਸ਼ਿਵਲਿੰਗ ਆ, ਨੰਦੀ ਮਹਾਰਾਜ ਜੀ ਵਿਰਾਜਮਾਨ ਨੇ ਜੀ। ਸੋ ਆਸਥਾ ਬੜੇ ਵੱਡੇ ਪੱਧਰ 'ਤੇ ਆ ਜੀ, ਪੂਰੇ ਇਲਾਕੇ ਦੀ ਆਸਥਾ ਜਿਹੜੀ ਆ ਬਾਬਾ ਜੀ ਦੇ ਨਾਲ ਆ ਔਰ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ ਜੀ। ਸੋ ਸੋ ਦੇਖੋ ਲਗਾਤਾਰ ਜਿਹੜਾ ਪਾਠ ਵੀ ਜਾਪ ਵੀ ਕੀਤਾ ਜਾ ਰਿਹਾ, ਨੌਜਵਾਨ ਹੁੰਦੇ ਨੇ, ਮਹਾਰਾਜ ਦਾ ਨਾਮ ਲੈਂਦੇ ਨੇ, ਭੋਲੇ ਬਾਬਾ ਜੀ ਦਾ ਜਿਹੜਾ ਗੁਣਗਾਨ ਕੀਤਾ ਜਾਂਦਾ ਵਾ। ਸੋ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਇੱਥੇ ਵੀ ਇਸ ਪਵਿੱਤਰ ਸਥਾਨ 'ਤੇ ਜਿਹੜਾ ਜੀ ਹਰੇਕ ਮਨੋਕਾਮਨਾ ਪੂਰਨ ਹੁੰਦੀ ਆ ਔਰ ਜਿਸ ਤਰ੍ਹਾਂ ਕਿਸੇ ਨੂੰ ਕੋਈ ਫਿੰਸੀ ਫੋੜਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਮੌਕਾ ਜਾਂ ਖਾਰਸ਼ ਦੀ ਪ੍ਰੋਬਲਮ ਹੁੰਦੀ ਆ, ਤਾਂ ਉਹ ਸੁਖਨਾ ਜਿਹੜੀ ਇੱਥੇ ਸੁੱਖੀ ਜਾਂਦੀ ਹੈ ਔਰ ਉਹ ਜਿਹੜੀ ਮਨੋਕਾਮਨਾ ਪੂਰਨ ਹੋ ਜਾਂਦੀ ਹੈ। ਭਾਜੀ ਇੱਧਰ ਆ ਜਾਓ ਇਸ ਜੀ।
ਲੂਣ ਤੇ ਬੁੱਕ ਚੜਾਈ ਜਾਂਦੀ।
ਸੋ ਇੱਥੇ ਸੁਖਨਾ ਜਿਹੜੀ ਕਿਸ ਤਰੀਕੇ ਨਾਲ ਮਤਲਬ ਕਿ ਹੁੰਦੀ ਹੈ ਭਾਜੀ?
ਇੱਥੇ ਜੇ ਕਿਸੇ ਦੇ ਕੋਈ ਦੁੱਖ ਤਕਲੀਫ, ਜਿੱਦਾਂ ਕੋਈ ਮੌਕੇ ਹੋ ਜਾਂਦੇ ਆ ਜਾਂ ਕਿਸੇ ਦੇ ਐਲਰਜੀ ਹੋ ਜਾਂਦੀ ਆ, ਕੋਈ ਮਤਲਬ ਕਿ ਗਵਾਂਜਨੀ ਦਾ ਫੰਡਾ ਕੀਤਾ ਜਾਂਦਾ।
ਹਾਂ ਹੂੰ
ਹਨੂੰਮਾਨ ਜੀ, ਸਿੱਧ ਹਨੂੰਮਾਨ ਜੀ ਸਾਡੇ ਇੱਥੇ।
ਅੱਛਾ ਜੀ,
ਹਾਂਜੀ ਹਾਂਜੀ, ਉਹ ਬੜੀ ਕਿਰਪਾ ਹੈਗੀ ਆ ਕਿ ਉਹਨਾਂ ਦੇ ਚਰਨਾਂ ਦਾ ਸੰਧੂਰ ਲਗਾਈਦਾ, ਨਾਲੇ ਫੰਡਾ ਪਾਇਆ ਜਾਂਦਾ ਵਾ ਬਾਬਾ ਰੂੜਾ ਬੂੜਾ ਜੀ ਦੇ ਨਾਮ ਦਾ।
ਠੀਕ ਹੈ।
ਹੋਰ ਵੀ ਕਾਫੀ ਫੰਡੇ ਪਾਈ ਜਾਂਦੇ ਆ, ਕਹਿੰਦਾ ਮੈਂ ਕਿਸੇ ਦੇ ਸੁੱਕੀ ਦਰਦ ਨਿਕਲਦੀ ਆ ਲੱਕ ਦੇ ਵਿੱਚੋਂ, ਉਹ ਵੀ ਕਹਿਣ ਦਾ ਮਤਲਬ ਬਾਬਾ ਰੂੜਾ ਬੂੜਾ ਜੀ ਦੀ ਬੜੀ ਕਿਰਪਾ ਹੈਗੀ ਕਹਿਣ ਦਾ ਮਤਲਬ।
ਹੂੰ ਇਹ ਕਿੰਨਾ ਕੁ ਪੁਰਾਣਾ ਸਥਾਨ ਆ ਭਾਜੀ?
ਇਹ ਕੋਈ ਇਤਿਹਾਸਿਕ ਚਾਰ ਪੰਜ ਸੌ ਸਾਲ ਤੋਂ ਪੁਰਾਣਾ ਹੀ ਹੈਗਾ ਜੀ।
ਪੁਰਾਣਾ ਹੀ ਹੈ ਜੀ।
ਹਾਂ, ਕਿਉਂਕਿ ਸਾਡੀ ਨਗਰੀ ਵਸਾਉਣ ਵਾਲੇ ਬਾਬਾ ਰੂੜਾ ਬੂੜਾ ਜੀ ਦੇ, ਜੋ ਅਸੀਂ ਵੱਡੇ ਬਜ਼ੁਰਗਾਂ ਤੋਂ ਸੁਣਿਆ ਹੈਗਾ,
ਹਾਂ ਹਾਂ ਹਾਂ, ਮਤਲਬ ਵੀ ਗੁਰਦਾਸਪੁਰ ਸ਼ਹਿਰ ਇੱਥੋਂ ਵਸਿਆ ਜੀ, ਅਸੀਂ ਕਹਿ ਸਕਦੇ ਹਾਂ ਨਾ।
ਇਹਨਾਂ ਤੋਂ ਵਸਿਆ ਜੀ। ਹਾਂਜੀ ਹਾਂਜੀ, ਇੱਥੋਂ ਹੀ ਸ਼ੁਰੂ ਹੁੰਦਾ ਰਿਹਾ ਪਹਿਲਾਂ ਕਲਬੂਤਰੀ ਦਰਵਾਜ਼ੇ ਤੋਂ ਸਾਰਾ ਸ਼ੁਰੂਆਤ ਇੱਥੇ ਝੂਲਾ ਮਹਿਲ।
ਹਾਂ, ਮਤਲਬ ਵੀ ਇੱਥੋਂ ਸ਼ੁਰੂਆਤ ਹੋਈ ਆ ਔਰ ਝੂਲਾ ਮਹਿਲ ਕਹਿੰਦੇ ਸਮਾਪਤ ਹੋ ਜਾਂਦਾ ਸੀ,
ਹਾਂਜੀ ਹਾਂਜੀ ਹਾਂਜੀ, ਇੱਕ ਕਿਲ੍ਹਾ ਹੁੰਦਾ ਰਿਹਾ ਨਾ, ਜਿੱਦਾਂ ਕਿਲ੍ਹਾ ਹੁੰਦਾ ਰਿਹਾ ਪਹਿਲੇ, ਕਿਲ੍ਹੇ ਹੁੰਦੇ ਰਹੇ ਸਾਰੇ।
ਕਿਲ੍ਹਾ ਟਾਈਪ ਸੀ। ਹਾਂ,
ਇੱਕ ਗੇਟ ਇੱਥੇ ਹੁੰਦਾ ਰਿਹਾ, ਇੱਕ ਗੇਟ ਝੂਲਾ ਮਹਿਲ ਹੁੰਦਾ ਰਿਹਾ।
ਇਹ ਝੂਲਾ ਮਹਿਲ ਹੁੰਦਾ ਸੀ।
ਦੋ ਭਰਾ ਹੁੰਦੇ ਰਹੇ ਨਾ, ਦੋ ਜਗ੍ਹਾ ਹੈਗੀਆਂ, ਇੱਕ ਭਾਜੀ ਝੂਲਾ ਮਹਿਲ ਬੈਠਦੇ, ਰੂੜਾ ਜੀ ਇੱਥੇ, ਬੂੜਾ ਜੀ ਉੱਥੇ।
ਹਾਂ ਹਾਂ ਹਾਂ, ਰੂੜਾ ਰੂੜਾ ਇੱਥੇ ਤੇ ਬੂੜਾ ਜੀ ਉੱਥੇ ਹੁੰਦੇ ਸੀ ਔਰ ਬਾਬਾ ਗੁਰੀਆ ਜੀ ਨੇ ਉਹਨਾਂ ਨੂੰ ਇੱਥੇ ਲਿਆਂਦਾ ਸੀ।
ਹਾਂਜੀ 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 ਹਾਂਜੀ, ਬਾਬਾ ਗੁਰੀਆ ਜੀ ਦਾ ਬੜਾ ਆਸ਼ੀਰਵਾਦ ਹੈਗਾ ਵਾ, ਉਹਨਾਂ ਨੇ ਬੜਾ ਤਪ ਕੀਤਾ ਅਤੇ ਇਹ ਨਗਰੀ ਨੂੰ ਵਸਾਉਣ ਦੇ ਲਈ ਉਹਨਾਂ ਨੇ ਫਿਰ ਅੱਗੇ ਧਰਤੀ ਨਾਥ ਜੀ ਕੋਲੋਂ ਬਾਬਾ ਜੀ ਨੂੰ ਵਿਰਾਜਮਾਨ ਇੱਥੇ।
ਅੱਛਾ ਜੀ, ਅੱਛਾ, ਧਰਤੀ ਨਾਥ ਵਾਲੇ ਸੰਤ ਉਹਨਾਂ ਦੇ ਨਾਲ ਹੀ।
ਉਹ ਵੀ ਨਾਥ ਜੀ ਉਹਨਾਂ ਦੇ ਨਾਲ ਹੀ ਮਤਲਬ।
ਠੀਕ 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 ਹੈ।
ਹਾਂਜੀ, ਉਹ ਗੁਰੀਆ,
ਦੇਖੋ, ਇਹ ਸਾਰਾ ਸਿਲਸਿਲਾ ਜਿਹੜਾ ਇਹ ਜੁੜਦਾ ਜੀ ਗੁਰਦਾਸਪੁਰ 'ਚ।
ਉਹ ਵੀ ਜਿਹੜੀ ਧਰਤੀ ਨਾਥ ਵਾਲੀ ਜਗ੍ਹਾ, ਉਹ ਵੀ ਗੁਰੀਆ ਮਹੰਤ ਜੀ ਨੇ ਦਿੱਤੀ ਹੋਈ ਆ।
ਗੁਰੂ ਅਮਨ ਨੇ ਦਿੱਤੀ ਆ। ਮਤਲਬ ਵੀ ਧਰਤੀ ਨਾਥ ਜਿਹੜਾ ਪਵਿੱਤਰ ਸਥਾਨ ਆ ਜੀ, ਉਹ ਵੀ ਜਿਹੜਾ ਵਾ ਇਹਦੇ ਨਾਲ ਹੀ ਰਿਲੇਟਡ ਆ।
ਹਾਂਜੀ ਹਾਂਜੀ।
ਮਤਲਬ ਵੀ ਸੰਤਾਂ ਦੀ ਇਹ ਨਗਰੀ ਆ ਜੀ, ਇਹੀ ਗੱਲ ਕਹਿ ਸਕਦੇ ਹਾਂ। ਗੁਰਦਾਸਪੁਰ ਐਵੇਂ ਨਹੀਂ ਕਹਿੰਦੇ, ਗੁਰੂਆਂ ਦੇ ਨਾਮ 'ਤੇ ਜਿਹੜਾ ਇਹਨੂੰ ਮੰਨਿਆ ਗਿਆ ਵਾ ਜੀ। ਔਰ ਗੁਰੂਆਂ ਦਾ ਦੇਖੋ, ਗੁਰਦਾਸਪੁਰ ਬਾਬਾ ਗੁਰੀਆ ਜੀ ਦੇ ਨਾਂ 'ਤੇ ਸ਼ਹਿਰ ਕਹਿੰਦੇ ਵਸਿਆ ਵਾ ਔਰ ਗੁਰੂਆਂ ਦੀ ਧਰਤੀ ਹੈ ਜੀ ਇਹ। ਇਹਦੇ ਵਿੱਚ ਦੇਖੋ ਪੀਰ ਪੈਗੰਬਰ, ਗੁਰੂ ਪੀਰ, ਜਿੰਨੇ ਵੀ ਸਾਧੂ ਮਹਾਤਮਾ ਸਾਰੇ ਜਿਹੜੇ ਆ ਜੀ ਗੁਰਦਾਸਪੁਰ ਸ਼ਹਿਰ ਵਿੱਚ ਹੀ ਜਿਹੜੇ ਆ ਜੀ ਆਏ ਨੇ ਔਰ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੱਤਾ ਨੇ ਉਹਨਾਂ ਨੇ। ਸੋ ਇਹ ਸਾਰੇ ਸਥਾਨ ਤੁਹਾਨੂੰ ਦਰਸ਼ਨ ਕਰਾਏ ਆ ਜੀ। ਸਾਡੀ ਲਗਾਤਾਰ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤੁਹਾਨੂੰ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਉਹਨਾਂ ਦੇ ਦਰਸ਼ਨ ਕਰਾਈਏ। ਸੋ ਅੱਜ ਤੁਹਾਨੂੰ ਅਸੀਂ ਸਪੈਸ਼ਲ ਲੈ ਕੇ ਆਏ ਸੀ ਜੀ ਇਸ ਪਵਿੱਤਰ ਸਥਾਨ 'ਤੇ, ਬਾਬਾ ਰੂੜਾ ਬੂੜਾ ਜੀ ਦੇ ਪਵਿੱਤਰ ਸਥਾਨ 'ਤੇ, ਕਬੂਤਰੀ ਗੇਟ। ਸੋ ਅੱਜ ਤੁਹਾਨੂੰ ਦਰਸ਼ਨ ਕਰਾਏ ਆ, ਤੁਸੀਂ ਜ਼ਰੂਰ ਇੱਥੇ ਪਹੁੰਚਿਓ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਿਓ। ਸੋ ਚੱਲਦੇ ਹਾਂ ਤੁਹਾਨੂੰ ਅੰਦਰ ਲੈ ਕੇ ਮੰਦਿਰ 'ਚ, ਔਰ ਪਹਿਲੇ ਤੁਹਾਨੂੰ ਸਮਾਧੀ ਦੇ ਦਰਸ਼ਨ ਕਰਾਉਂਦੇ ਹਾਂ, ਉਸ ਤੋਂ ਬਾਅਦ ਜਿਹੜਾ ਵਾ ਜੀ ਆਪਾਂ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਜੀ। ਸੋ ਵੈਸ਼ਨੋ ਮਾਤਾ ਜੀ ਦੀ ਮੂਰਤੀ ਹੈ ਜੀ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਮੂਰਤੀਆਂ ਇੱਥੇ ਸਥਾਪਿਤ ਨੇ ਜੀ। ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦਾ ਵੀ ਜਿਹੜਾ ਜੀ ਫੋਟੋ ਲੱਗੀ ਦੀ ਹੈ। ਸੋ ਇਹ ਬਾਬਾ ਜੀ ਦਾ ਸਥਾਨ ਆ ਜੀ, ਬਾਬਾ ਰੂੜਾ ਜੀ ਦਾ ਸਥਾਨ ਆ, ਪਵਿੱਤਰ ਸਥਾਨ ਆ, ਉਹਨਾਂ ਦੀ ਸਮਾਧੀ ਆ ਜੀ, ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਬਾਬਾ ਰੂੜਾ ਬੂੜਾ ਜੀ ਦੀ ਮਹਿਮਾ ਬੜੀ ਹੈ ਜੀ।
ਸੋ ਉਹ ਸਾਹਮਣੇ ਦਿਖਾਓ ਜੀ, ਉਹ ਟਾਈਲ ਲੱਗੀ ਦੀ ਹੈ ਜੀ, ਜਿੱਥੇ ਨਾਮ ਜਿਹੜਾ ਦਿੱਤਾ ਗਿਆ ਵਾ। ਸੋ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ, ਬਾਬਾ ਜੀ ਦੀ ਤੁਹਾਨੂੰ ਸਮਾਧੀ ਦਰਸ਼ਨ ਕਰਾ ਰਹੇ ਹਾਂ। ਔਰ ਜਿਹੜਾ ਇਹਦਾ ਇਤਿਹਾਸ ਆ ਮੰਦਿਰ ਦਾ, ਉਹ ਵੀ ਜਿਹੜਾ ਵਾ ਜੀ ਇੱਥੋਂ ਦੇ ਲੋਕ ਜਿਹੜੇ ਆ ਜਾਂ ਇੱਥੋਂ ਦੇ ਜਿਹੜੇ ਸਵਾਮੀ ਨੇ, ਜਿਹੜੇ ਇੱਥੋਂ ਦੀ ਸੇਵਾ ਕਰਦੇ ਨੇ, ਮ- ਜਿਹੜੇ ਪੰਡਿਤ ਜੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਜੀ। ਸੋ ਮਹਿਮਾ ਬੜੀ ਇਸ ਜਗ੍ਹਾ ਦੀ ਜੀ। ਔਰ ਜਿਸ ਤਰ੍ਹਾਂ ਮੈਂ ਜੋ ਸੁਣਿਆ ਜੀ, ਮੈਂ ਤੁਹਾਨੂੰ ਉਹ ਤੁਹਾਡੇ ਨਾਲ ਮੈਂਸ਼ਨ ਕਰ ਰਿਹਾ ਵਾਂ। ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਅਸੀਂ ਇੱਥੋਂ ਦੇ ਜਿਹੜੇ ਮਹੰਤ ਉਹਨਾਂ ਕੋਲ ਲਵਾਂਗੇ। ਦੱਸਦੇ ਨੇ ਕਿ ਬਾਬਾ ਜੀ ਦੇ ਸਥਾਨ 'ਤੇ ਬਾਬਾ ਗੁਰੀਆ ਜੀ ਜਿਹੜੇ ਆ ਜੀ, ਜਿਨ੍ਹਾਂ ਦਾ ਨਾਂ 'ਤੇ ਗੁਰਦਾਸਪੁਰ ਸ਼ਹਿਰ ਵਸਿਆ ਸੀ, ਉਹਨਾਂ ਵੱਲੋਂ ਜਿਹੜਾ ਵਾ ਜੀ ਇਸ ਜਗ੍ਹਾ 'ਤੇ ਬਾਬਾ ਜੀ ਨੂੰ ਲਿਆਂਦਾ ਗਿਆ ਸੀ, ਯਾਨੀ ਕਿ ਬਾਬਾ ਰੂੜਾ ਜੀ ਨੂੰ ਇੱਥੇ ਲਿਆਂਦਾ ਸੀ। ਔਰ ਬਾਬਾ ਬੂੜਾ ਜੀ ਜਿਹੜੇ ਆ, ਉਹਨਾਂ ਨੂੰ ਝੂਲਣਾ ਮਹਿਲ ਲਿਆਂਦਾ ਸੀ। ਸੋ ਝੂਲਣਾ ਮਹਿਲ 'ਤੇ ਬਾਬਾ ਰੂੜਾ ਜੀ ਨੂੰ ਇਸ ਸਥਾਨ 'ਤੇ ਬਿਠਾਇਆ ਗਿਆ ਜੀ। ਔਰ ਇਸ ਜਗ੍ਹਾ ਤੋਂ ਸ਼ਹਿਰ ਸ਼ੁਰੂ ਹੁੰਦਾ ਵਾ ਜੀ, ਔਰ ਝੂਲਣਾ ਮਹਿਲ ਜਾ ਕੇ ਸ਼ਹਿਰ ਖਤਮ ਹੋ ਜਾਂਦਾ ਸੀ, ਯਾਨੀ ਕਿ ਛੋਟਾ ਜਿਹਾ ਸ਼ਹਿਰ ਹੁੰਦਾ ਸੀ ਗੁਰਦਾਸਪੁਰ ਜੀ। ਔਰ ਦੋ ਗੇਟ ਹੁੰਦੇ ਸੀ ਸ਼ਹਿਰ ਦੇ ਜੀ, ਯਾਨੀ ਕਿ ਇੱਕ ਗੇਟ ਇੱਥੇ ਹੁੰਦਾ ਸੀ ਔਰ ਇੱਕ ਗੇਟ ਜਿਹੜਾ ਝੂਲਣੇ ਮਹਿਲ ਹੁੰਦਾ ਸੀ। ਸੋ ਦੋ ਗੇਟ ਔਰ ਦੋਵਾਂ ਗੇਟਾਂ ਦੇ ਵਿੱਚ ਜਿਹੜਾ ਸ਼ਹਿਰ ਜਿਹੜਾ ਖਤਮ ਹੋ ਜਾਂਦਾ ਸੀ। ਸੋ ਦੇਖੋ ਤੁਸੀਂ ਵੀ ਇਹ ਉਹ ਪੁਰਾਣਾ, ਇਹ ਪੁਰਾਣੀਆਂ ਗੱਲਾਂ ਕਰ ਰਿਹਾ ਜੀ ਮੈਂ, ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ ਕਰ ਰਿਹਾ ਵਾਂ। ਜਦੋਂ ਇਹ ਮਤਲਬ ਵੀ ਅਸੀਂ ਸਾਨੂੰ ਇਹ ਜਿਹੜੀ ਡੇਟਾ, ਜਿਹੜੀਆਂ ਰਾਈਟ ਡੇਟਾ, ਉਹ ਸਾਨੂੰ ਨਹੀਂ ਪਤਾ ਜੀ ਕਿੰਨੀਆਂ ਵਾ, ਪਰ ਸੰਤਾਲੀ ਤੋਂ ਪਹਿਲੀਆਂ ਗੱਲਾਂ ਜੀ, ਪੁਰਾਣੀਆਂ ਗੱਲਾਂ ਇਹ, ਜਦੋਂ ਬਾਬਾ ਗੁਰੂ ਜੀ ਦੇ। ਸੋ ਭਾਜੀ ਨੂੰ ਲੱਗੇ ਨੇ, ਜ਼ਿਆਦਾ ਜਾਣਕਾਰੀ ਦੇਣਗੇ।
ਜਦੋਂ ਇਕਹੱਤਰ ਵਿੱਚ ਹਾਂ ਇੱਥੋਂ ਦੇ।
ਭਾਈ, ਤੁਸੀਂ ਇੱਥੋਂ ਦੇ ਵਸਨੀਕ ਹੋ?
ਜਦੋਂ ਇਕਹੱਤਰ ਦੇ ਵਿੱਚ ਲੜਾਈ ਹੋਈ ਆ ਤੇ ਬੰਬ ਸੁੱਟ ਕੇ ਜਿਹੜਾ ਗਿਆ, ਉਹ ਜਿੰਦਾ ਨਹੀਂ ਗਿਆ, ਉਹ ਵਾਪਸ ਮਰ ਕੇ ਗਿਆ।
ਹਾਂ, ਅੱਛਾ ਜੀ, ਇਹ ਵੀ ਬੜੀ ਗੱਲ ਜਿਹੜੀ ਵਾਲੇ ਨਾ ਚੱਲਦੀ ਆ।
ਹਾਂਜੀ। ਦੋ ਕੋਈ ਇੱਥੇ ਜੋ ਮੰਗੋ ਫਰਿਆਦ ਉਹੀ ਮਿਲਦੀ ਆ।
ਅੱਛਾ ਜੀ,
ਤੁਸੀਂ ਤੁਹਾਡੇ ਮੌਕੇ ਆ ਕੁਝ ਆ, ਤੁਹਾਡਾ ਹਟ ਜਾਏਗਾ।
ਵਾਹ ਜੀ ਵਾਹ,
ਲੋਨ ਬੋਕਰ ਛੱਡਣੀ ਬਾਈ, ਇਹ ਬਾਬੇ ਦੇ ਸ਼ਹਿਰ ਦੀ ਦੇਣ ਆ, ਕੋਈ ਵਾਰਦਾਤ ਕਰਕੇ ਨਹੀਂ ਜਾ ਸਕਦਾ ਇੱਥੇ।
ਕਿਆ ਹੀ ਬਾਤ ਹੈ ਜੀ, ਇੰਨੀ ਮਹਿਮਾ।
ਐ ਨਹੀਂ ਮਹਿਮਾ, ਜੋ ਮੂੰਹ ਮੰਗੀ ਫਰਿਆਦ ਮਿਲਦੀ ਹੈ।
ਅੱਛਾ ਜੀ, ਜੋ ਤੁਸੀਂ ਮੂੰਹ ਮੁਕਾਓਗੇ ਤੁਹਾਨੂੰ।
ਹਾਂਜੀ, ਮੂੰਹ ਮੰਗੋ ਉਹ ਮਿਲਦੀ ਹੈ।
ਵਾਹ ਜੀ ਵਾਹ,
ਭਿੰਡਰਾਂ ਵਾਲੀ ਜਿੱਤ ਕੇ ਗਈ, ਖੰਨਾ ਵਿਨੋਦ ਖੰਨਾ ਜਿੱਤ ਕੇ ਗਿਆ, ਸੰਨੀ ਦਿਓਲ ਗਿਆ, ਉਹ ਵੀ ਇੱਥੇ ਮੱਥਾ ਟੇਕ ਕੇ ਗਿਆ।
ਵਾਹ ਜੀ ਵਾਹ। ਜਿਹੜਾ ਵੀ ਅੱਜ ਤੱਕ ਐਮ ਐਲ ਏ ਮੰਤਰੀ ਬਣਿਆ।
ਐਮ ਐਮ ਪੀ ਬਣਿਆ, ਐਮ ਪੀ ਬਣਿਆ, ਸੰਨੀ ਦਿਓਲ ਵੀ ਆਇਆ, ਵਿਨੋਦ ਖੰਨਾ ਵੀ ਆਇਆ।
ਅੱਛਾ ਜੀ,
ਤਿੰਨ ਵਾਰੀ ਵਿਨੋਦ ਖੰਨਾ ਆਇਆ, ਉਹ ਭਿੰਡਰ ਵਾਲੀ ਪੰਜ ਵਾਰੀ ਭਿੰਡਰ ਵਾਲੀ ਆਈ।
ਵਾਹ ਜੀ,
ਸੰਨੀ ਦਿਓਲ ਇੱਕ ਵਾਰੀ ਆਇਆ, ਇੱਥੇ ਮੱਥਾ ਟੇਕ ਕੇ ਗਿਆ, ਐਮ ਪੀ ਬਣਿਆ।
ਐਮ ਪੀ ਬਣ ਗਿਆ।
ਇਹ ਬਾਬੇ ਦਾ ਬਹੁਤ ਵਧੀਆ ਆਸ਼ੀਰਵਾਦ ਮਿਲਦਾ ਇੱਥੇ ਬਾਬੇ ਦਾ, ਜਿਹੜਾ ਤੁਸੀਂ ਵੀ ਪੜ੍ਹ ਕੇ ਵੇਖੋ, ਤੁਸੀਂ ਵੀ ਆਪਣੀ ਸੁੱਖਣਾ ਕਰਕੇ ਵੇਖੋ, ਪੂਰੀ ਹੁੰਦੀ ਹੈ।
ਠੀਕ ਹੈ, ਬਾਬਾ ਰੂੜਾ ਜੀ ਦਾ ਸਥਾਨ ਹੈ।
ਇਹ ਰੂੜਾ ਵਾ, ਇਹ ਰੂੜਾ, ਉਹ ਬੂੜਾ ਵਾ।
ਹਾਂ, ਹੂੰ,
ਇਹ ਬਹੁਤ ਠੰਡੇ ਸੁਭਾਅ ਦੇ, ਉਹ ਗਰਮ ਸੁਭਾਅ ਦੇ, ਉਹ ਗੁੱਸੇ ਵਾਲੇ।
ਅੱਛਾ, ਗੁੱਸੇ ਵਾਲੇ
ਇਹ ਇਹਦੀ ਕਿਸੇ ਨੇ ਸ਼ਰਧਾ ਸੁੱਖਣ ਕੀਤੀ ਨਹੀਂ ਦਿੱਤੀ ਨਹੀਂ, ਉਹਨੇ ਝੱਟ ਕਰਦੀ ਲੈ ਲੈਣੀ।
ਲੈ ਲੈਣੀ ਆ। ਠੀਕ ਠੀਕ।
ਇਹ ਦੋ ਭਰਾ ਵਾ,
ਅੱਛਾ, ਇਹ ਵੀ ਦੱਸਦੇ ਵੀ ਇੱਥੇ ਦੋ ਗੇਟ ਹੁੰਦੇ ਸੀ।
ਆਹ ਦੋ ਗੇਟ ਸੀ, ਇੱਕ ਇੱਧਰ ਇੱਕ ਪੁਰਾਣੇ ਅੱਧੇ ਝੋਲਾ ਮਹਿਲ ਹੁੰਦਾ ਸੀ, ਦੋ ਗੇਟ ਹੁੰਦੇ ਸੀ।
ਹੂੰ, ਤੇ ਸ਼ਹਿਰ ਦੇ ਜਿਹੜੇ ਮਤਲਬ ਵੀ ਇਹਨਾਂ ਦੀ ਰਾਖੀ 'ਚ ਰਹਿੰਦਾ ਸੀ ਬਾਬੇ
ਇਹ ਇਹ ਦੋ ਭਰਾ ਹੀ ਰਾਖੀ ਕਰਦੇ ਸਾਰੇ ਸ਼ਹਿਰ ਦੀ, ਪੂਰੇ ਸ਼ਹਿਰ ਦੀ।
ਪੂਰੇ ਸ਼ਹਿਰ ਦੀ। ਹਾਂ, ਬੜੀ ਵੱਡੀ ਗੱਲ ਹੈ ਜੀ ਇਹ।
ਆ ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਨਹੀਂ, ਬਾਅਦ ਪਹਿਲਾਂ ਦੀ ਗੱਲ ਹੈ, ਪੁਰਾਣੀ ਗੱਲ ਆ।
ਕਦੋਂ ਦੀ ਗੱਲ ਹੋਏਗੀ ਭਾਜੀ? ਪੁਰਾਣੀਆਂ ਗੱਲਾਂ ਜੀ। ਹਾਂ ਹਾਂ ਹਾਂ, ਇਤਿਹਾਸ ਤਾਂ ਬੜਾ ਡੂੰਘਾ ਫਿਰ ਹੈ ਨਾ।
ਹਾਂ ਹਾਂਜੀ ਹਾਂਜੀ।
ਹੂੰ, ਅੱਛਾ, ਇੱਕ ਚੀਜ਼ ਹੋਰ ਦੱਸਿਓ ਮੈਨੂੰ ਵੀ ਇਹ ਬਾਬਾ ਜੀ ਦਾ ਸਥਾਨ ਜਿਹੜਾ ਇੱਥੇ ਦੱਸਦੇ ਵੀ ਕੋਈ ਫਿੰਸੀ, ਫੋੜਾ, ਮੋਕਾ, ਕਿਸੇ ਵੀ ਤਰ੍ਹਾਂ ਹਰੇਕ ਬਿਮਾਰੀ ਦਾ ਇਲਾਜ ਸਿਰਫ ਸੁੱਖਣਾ ਸੁੱਖੋ ਕਹਿੰਦੇ।
ਮੌਕਾ ਹਰ ਬਿਮਾਰੀ ਦਾ ਇਲਾਜ ਸੁੱਕੋ ਨਾਲ ਸੁੱਕੋ, ਤੁਹਾਡੇ ਆਪਣੇ ਨੀਚਾ ਪੂਰੋ ਵੀਰਵਾਰ ਵੀਰਵਾਰ ਤੇਲ ਪਾਓ।
ਹੂੰ,
ਇੱਥੇ ਲੋਕੀ ਸਾਰਾ ਸ਼ਹਿਰ ਹੀ ਇੱਥੇ ਆ ਕੇ ਢੁਕਦਾ।
ਅੱਛਾ ਜੀ,
ਐ ਨਹੀਂ ਹਿੰਦੂ ਨੂੰ ਢੁਕਦੇ, ਸਰਦਾਰ ਵੀ ਢੁਕਦੇ, ਈਸਾਈ ਵੀ ਢੁਕਦੇ, ਸਾਰੇ ਢੁਕਦੇ।
ਸਾਰੇ ਢੁਕਦੇ ਆ। ਅੱਛਾ, ਇੱਕ ਚੀਜ਼ ਹੋਰ ਭਾਜੀ ਮੈਂ ਜਿਹੜੀ ਸੁਣੀ ਆ ਸ਼ਹਿਰ 'ਚ ਲੋਕਾਂ ਤੋਂ ਸੁਣੀ ਆ ਕਹਿੰਦੇ ਵੀ ਇਕਹੱਤਰ ਦੇ ਵਿੱਚ ਜਦੋਂ ਯੁੱਧ ਹੋਇਆ ਤੇ ਇੱਥੇ ਬੰਬ ਨਹੀਂ ਕੋਈ ਡਿੱਗਿਆ, ਔਰ ਬਾਬਾ ਜੀ ਨੇ ਕਹਿੰਦੇ ਕਿਹਾ ਦਾ, ਕਹਿੰਦੇ ਬਾਬਾ ਜੀ ਦਾ ਵਾਕ ਹੋਇਆ ਦਾ ਸੀ ਵੀ ਇੱਥੇ ਬੰਬ ਨਹੀਂ ਇਸ ਜਗ੍ਹਾ ਤੇ ਡਿੱਗ ਸਕਦਾ ਜੀ।
ਹਾਂ, ਬੰਬ ਨਹੀਂ ਡਿੱਗਿਆ ਇੱਕ। ਹਾਂ ਹਾਂ, ਜਿਹੜਾ ਸੁੱਟਿਆ ਰੇਲਵੇ ਸਟੇਸ਼ਨ ਤੇ, ਉਹ ਬੰਦਾ ਮਰ ਗਿਆ।
ਹੈਂ,
ਜਿਹੜਾ ਟ੍ਰੇਨ ਸੁੱਟਿਆ ਨਾ ਬੰਬ, ਉਹ ਬੰਦਾ ਮਰ ਗਿਆ, ਉਹ ਬੰਦਾ ਹੀ ਮਰ ਗਿਆ।
ਬੰਦਾ ਹੀ ਮਰ ਗਿਆ ਉਹ। ਵਾਹ ਜੀ ਵਾਹ। ਕਹਿੰਦੇ ਉਸ ਤੋਂ ਬਾਅਦ ਕਦੀ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਐਸੋ ਕਦੀ ਵਾਰਦਾਤ ਨਹੀਂ। ਜੇ ਉਹ ਚੁਰਾਸੀ ਦੇ ਬਾਅਦ ਇੰਨੇ ਦੰਗੇ ਹੋਏ, ਅੱਜ ਤੱਕ ਇੱਥੇ ਕੋਈ ਸ਼ਹਿਰ ਨੂੰ ਫਰਕ ਨਹੀਂ ਪਿਆ। ਇਹ ਬਾਬੇ ਦੀ ਦੇਣ ਆ, ਇਹ ਬਾਬੇ ਦਾ ਦੇਣ, ਫੁੱਲ ਕਿਰਪਾ ਬਾਬੇ ਦੀ।
ਅੱਛਾ ਜੀ। ਕਦੀ ਕੋਈ ਚੋਰੀ ਨਹੀਂ ਇੱਥੇ, ਕੋਈ ਗੱਲ ਨਹੀਂ?
ਕੋਈ ਕੁਛ ਨਹੀਂ ਹੁੰਦਾ ਜੀ, ਕੋਈ ਇੰਨਾ ਚੁਰਾਸੀ ਦੇ ਵਿੱਚ ਕਿੰਨੇ ਦੰਗੇ ਹੋਏ, ਬਲੂ ਸਟਾਰ ਹੋ ਗਿਆ, ਤਾਂ ਵੀ ਕੋਈ ਦੰਗਾ ਨਹੀਂ ਹੋਇਆ ਇੱਥੇ।
ਹਾਂ,
ਇੱਥੇ ਸ਼ਾਂਤੀ ਹੈ, ਬਾਬੇ ਦਾ ਸਾਰਾ ਪੁੰਨ ਪ੍ਰਤਾਪ ਹੈ।
ਵਾਹ ਜੀ ਵਾਹ। ਇਹ ਕਬੂਤਰੀ ਗੇਟ ਹੈ ਜੀ।
ਇਹ ਕਬੂਤਰੀ ਗੇਟ, ਇਹਨੂੰ ਕਬੂਤਰੀ ਗੇਟ ਕਹਿੰਦੇ, ਪੁਰਾਣਾ ਬਾਜ਼ਾਰ ਕਹਿੰਦੇ ਨੇ।
ਕਬੂਤਰੀ ਗੇਟ ਕਿਉਂ ਕਹਿੰਦੇ ਭਾਜੀ?
ਇੱਥੇ ਕਬੂਤਰ ਰਹਿੰਦੇ, ਬੜੇ ਕਬੂਤਰ ਨੇ, ਕਬੂਤਰੀ ਕਬੂਤਰ ਹੁੰਦੇ ਰਹੇ ਇੱਥੇ ਕੇ ਟਾਈਮ 'ਤੇ।
ਅੱਛਾ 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 ਜੀ।
ਉਹਨਾਂ ਨਾਲ ਕਬੂਤਰੀ ਗੇਟ ਜੀ ਨਾ ਦਰਵਾਜ਼ੇ ਲੱਗੇ ਦੇ ਸੀ, ਗੇਟ ਹੀ ਉੱਤੇ ਕਬੂਤਰ।
ਅੱਛਾ, ਇਹ ਉਹੀ ਪੁਰਾਣਾ ਗੇਟ ਹੈ ਜੀ, ਰਸਤਾ ਜਿਹੜਾ ਵਾ, ਇੱਕ ਇੱਧਰ ਗੇਟ ਹੁੰਦਾ ਸੀ ਤੇ ਇੱਕ ਉੱਤੇ ਝੂਲਾ ਮਹਿਲ।
ਉਹੀ ਪੁਰਾਣਾ ਗੇਟ, ਉਹੀ ਆ ਪੁਰਾਣਾ। ਇੱਕ ਇੱਧਰ ਇੱਕ ਉੱਧਰ, ਝੂਲਾ ਮਹਿਲ, ਦੋ ਗੇਟ ਹੁੰਦੇ,
ਇਹਦਾ ਮਤਲਬ ਕਿ ਉਸ ਸਮੇਂ ਜਿਹੜਾ ਵਾ ਚਾਰ ਦੀਵਾਰੀ ਹੋਏਗੀ ਪੂਰੇ।
ਚਾਰ ਵਾਰੀ।
ਸੋ ਇਹ ਦੇਖੋ, ਇਹ ਚੀਜ਼ਾਂ ਜਿਹੜੀਆਂ ਜੀ ਇਤਿਹਾਸ ਵਾ। ਸੋ ਇਹ ਡੂੰਘਾ ਇਤਿਹਾਸ ਆ, ਲੋਕਾਂ ਦੀ ਆਸਥਾ ਬੜੀ ਆ ਜੀ। ਛੋਟੇ ਛੋਟੇ ਬੱਚੇ ਲੋਕ ਲੈ ਕੇ ਆਉਂਦੇ ਨੇ, ਮਹਾਰਾਜ ਦਾ ਗੁਣਗਾਨ ਕੀਤਾ ਜਾਂਦਾ ਵਾ, ਪਰਮਾਤਮਾ ਦਾ ਨਾਮ ਲਿਆ ਜਾਂਦਾ ਵਾ ਜੀ। ਸੋ ਬੜੇ ਵੱਡੇ ਪੱਧਰ 'ਤੇ ਲੋਕਾਂ ਦੀ ਆਸਥਾ ਜਿਹੜੀ ਹੈ ਜੀ ਇਸ ਦਰਬਾਰ ਨਾਲ ਜੁੜੀ ਦੀ ਆ ਔਰ ਲੋਕਾਂ ਦੀਆਂ ਸੁੱਖਨਾ ਵੀ ਪੂਰੀਆਂ ਹੁੰਦੀਆਂ ਜੀ। ਜਿਸ ਤਰ੍ਹਾਂ ਦੱਸਦੇ ਨੇ ਕਿ ਕਿਸੇ ਨੂੰ ਕੋਈ ਫਿੰਸੀ, ਫੋੜਾ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਏ ਤਾਂ ਉਹ ਇੱਥੇ ਆ ਕੇ ਜਦੋਂ ਨਤਮਸਤਕ ਹੁੰਦਾ ਵਾ, ਮੱਥਾ ਟੇਕਦਾ ਵਾ, ਤਾਂ ਬਿਲਕੁਲ ਠੀਕ ਹੋ ਜਾਂਦਾ ਜੀ। ਸੋ ਇੱਕ ਵਾਰੀ ਫਿਰ ਮੈਂ ਤੁਹਾਨੂੰ ਜਿਹੜਾ ਵਾ ਜੀ ਬਾਬਾ ਜੀ ਦੇ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਿਹੜੀ ਸਮਾਧੀ ਹੈ ਬਾਬਾ ਜੀ ਦੀ, ਉਹਦੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਸੋ ਇਹ ਬਾਬਾ ਰੂੜਾ ਜੀ ਦਾ ਪਵਿੱਤਰ ਸਥਾਨ ਆ ਜੀ, ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਸੋ ਦੇਖੋ ਜੀ, ਗੁਰਦਾਸਪੁਰ ਸ਼ਹਿਰ ਵਿੱਚ ਅਸੀਂ ਬਹੁਤ ਜ਼ਿਆਦਾ ਨਾਮ ਸੁਣਿਆ ਸੀ। ਸੋ ਅੱਜ ਅਸੀਂ ਵਿਚਾਰ ਕੀਤਾ ਕਿ ਬਾਬਾ ਜੀ ਦੇ ਜਿਹੜੇ ਤੁਹਾਨੂੰ ਦਰਸ਼ਨ ਵੀ ਕਰਾਏ ਜਾਣ, ਕਿਉਂਕਿ ਦੇਖੋ ਗੁਰਦਾ ਮੈਨੂੰ ਮੇਰੀ ਸੌ ਪਰਸੈਂਟ ਗਰੰਟੀ ਹੈ ਵੀ ਗੁਰਦਾਸਪੁਰ 'ਚ ਅੱਧੇ ਤੋਂ ਵੱਧ ਲੋਕਾਂ ਨੂੰ ਜਿਹੜਾ ਵਾ ਜੀ, ਸ਼ਹਿਰ 'ਚ ਤਾਂ ਰਹਿੰਦੇ ਲੋਕ, ਪਰ ਲੋਕ ਇੱਥੇ ਤੱਕ ਨਹੀਂ ਪਹੁੰਚੇ ਹੋਣੇ। ਲੋਕਾਂ ਨੇ ਨਾਮ ਵੀ ਸੁਣਿਆ ਹੋਣਾ ਇਸ ਜਗ੍ਹਾ ਦਾ, ਪਰ ਸ਼ਾਇਦ ਇਸ ਸਥਾਨ 'ਤੇ ਨਾ ਆਏ ਹੋਣ, ਦਰਸ਼ਨ ਨਾ ਕਰ ਪਾਏ ਹੋਣ। ਸੋ ਅੱਜ ਅਸੀਂ ਤੁਹਾਨੂੰ ਘਰ ਬੈਠੇ ਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਦੇ ਜਿੰਨੇ ਵੀ ਧਾਰਮਿਕ ਸਥਾਨ ਹੈ ਜੀ, ਉਹਨਾਂ ਦੇ ਤੁਹਾਨੂੰ ਰੂਬਰੂ ਕਰਾਈਏ। ਸੋ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਾਈਦੇ ਆ ਜੀ। ਅੱਜ ਬਾਬਾ ਰੂੜਾ ਜੀ ਦੇ ਦਰਸ਼ਨ ਕਰਾਏ ਤੁਹਾਨੂੰ ਇਤਿਹਾਸ ਸਥਾਨ ਦੇ। ਸੋ ਸਭ ਤੋਂ ਵੱਡੀ ਗੱਲ ਇੱਥੇ ਕਿ ਬਾਬਾ ਗੁਰੀਆ ਜੀ ਨੇ ਇਸ ਮਹਾਨ ਸ਼ਖਸੀਅਤ ਨੂੰ, ਮਹਾਨ ਸ਼ਕਤੀ ਨੂੰ ਇੱਥੇ ਲਿਆਂਦਾ ਸੀ। ਉਹ ਦੋ ਭਰਾ ਸੀ, ਦੋਵਾਂ ਭਰਾਵਾਂ ਨੇ ਇੱਥੇ ਲਿਆਂਦਾ ਸੀ ਜੀ ਔਰ ਸ਼ਹਿਰ ਦੀ ਜਿਹੜੀ ਹੈ ਜੀ ਰੱਖਿਆ ਇਹਨਾਂ ਨੇ ਕੀਤੀ ਸੀ ਜੀ। ਸੋ ਬਾਬਾ ਗੁਰੀਆ ਜੀ ਦੇ ਨਾਂ 'ਤੇ ਗੁਰਦਾਸਪੁਰ ਸ਼ਹਿਰ ਵਸਿਆ ਸੀ ਜੀ। ਸੋ ਇਹ ਸਾਰਾ ਇਤਿਹਾਸ ਜਿਹੜਾ ਬੜਾ ਡੂੰਘਾ, ਤੁਹਾਨੂੰ ਬਾਬਾ ਗੁਰੀਆ ਜੀ ਦੇ ਵੀ ਦਰਸ਼ਨ ਕਰਾਵਾਂਗੇ ਜੀ, ਜਿਨ੍ਹਾਂ ਦੇ ਨਾਮ 'ਤੇ ਸ਼ਹਿਰ ਵਸਿਆ ਸੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ, ਉਹਨਾਂ ਦੀ ਸਮਾਧੀ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਸੋ ਬਾਬਾ ਰੂੜਾ ਜੀ ਦੇ ਦਰਸ਼ਨ ਕਰਾਏ ਜੀ, ਬਾਬਾ ਬੂੜਾ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ ਜੀ। ਸੋ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ ਤੋਂ ਤੁਸੀਂ ਦੇਖ ਸਕਦੇ ਹੋ। ਚੈਨਲ ਨੂੰ ਲਾਈਕ ਤੇ ਫਾਲੋ ਜ਼ਰੂਰ ਕਰ ਲਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਵਿਅਕਤੀ ਤੱਕ ਪਹੁੰਚੇ, ਘਰ ਘਰ ਪਹੁੰਚੇ ਔਰ ਸਾਰੇ ਬਾਬਾ ਜੀ ਦਾ ਗੁਣਗਾਨ ਜਿਹੜਾ ਜੀ ਉਹ ਕਰ ਸਕਣ ਜੀ। ਸੋ ਇਸ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਔਰ ਬਾਬਾ ਜੀ ਦੇ ਇਤਿਹਾਸ ਬਾਰੇ ਵੀ ਜਿਹੜਾ ਜਾਣ ਰਹੇ ਹਾਂ। ਉਹ ਸੋ ਜਿਹੜੇ ਇੱਥੇ ਲਾਗੇ ਨਜ਼ਦੀਕ ਜਿਹੜੇ ਦੁਕਾਨਦਾਰ ਨੇ ਜੀ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ, ਜ਼ਿਆਦਾ ਜਾਣਕਾਰੀ ਉਹਨਾਂ ਕੋਲ ਲੈਂਦੇ ਆ ਜੀ। ਸੋ ਭਾਜੀ, ਤੁਸੀਂ ਤਾਂ ਲੰਬਾ ਸਮਾਂ ਜਿਹੜਾ ਇੱਥੇ ਗੁਜ਼ਾਰਿਆ ਜੀ ਔਰ ਚੌਵੀ ਘੰਟੇ ਮੈਂ ਹਿਸਾਬ ਨਾਲ ਦਰਬਾਰ ਦੇ ਨਾਲ ਰਹਿੰਦੇ ਹੋ। ਕੀ ਇਹਦਾ ਇਤਿਹਾਸ ਕੀ ਦਰਬਾਰ ਦਾ ਭਾਜੀ?
ਬਿਲਕੁਲ।
ਦੇਖੋ ਜੀ, ਪਹਿਲੇ ਤਾਂ ਮੈਂ ਤੁਹਾਡੀ ਬੜੀ ਮਿਹਰਬਾਨੀ ਸਮਝਦਾ ਕਿ ਜਿਹੜੇ ਤੁਸੀਂ ਜਗ੍ਹਾ ਜਗ੍ਹਾ 'ਤੇ ਜਾ ਕੇ ਸਾਰੀ ਕਵਰੇਜ ਕਰਦੇ ਹੋ ਔਰ ਲੋਕਾਂ ਨੂੰ ਹਰ ਸਥਾਨ ਦੱਸਦੇ ਹੋ ਕਿ ਕਿਹੜੀ ਜਗ੍ਹਾ ਕਿਸ ਜਗ੍ਹਾ ਵਾਸਤੇ ਜਾਣੀ ਜਾਂਦੀ ਆ।
ਜੀ ਜੀ
ਪਿੱਛੇ ਜਿਹੇ ਤੁਸੀਂ ਚਟਪਟ ਬਣੀ ਦੀ ਜਿਹੜੀ ਵੀਡੀਓ ਪਾਈ, ਬੜੇ ਲੋਕਾਂ ਨੇ ਪਸੰਦ ਕੀਤੀ ਔਰ ਹਾਲਾਂਕਿ ਮੈਂ ਵੀ ਪਹਿਲੀ ਵਾਰੀ ਗਿਆ ਤੁਹਾਡੇ ਵੀਡੀਓ ਪਾਉਣ ਤੋਂ ਬਾਅਦ।
ਹਾਂਜੀ ਹਾਂਜੀ
ਅਤੇ ਬੜੀ ਵਧੀਆ ਗੱਲ ਆ ਜਿਹੜੇ ਤੁਸੀਂ ਇਹੋ ਜਿਹੇ ਧਾਰਮਿਕ ਸਥਾਨਾਂ 'ਤੇ, ਜਿਹੜੇ ਸਾਡੇ ਪਵਿੱਤਰ ਸਥਾਨ ਆ ਗੁਰਦਾਸਪੁਰ ਦੇ ਲਾਗੇ ਲਾਗੇ, ਕਿ ਤੁਸੀਂ ਆਉਂਦੇ ਹੋ, ਅਸੀਂ ਤੁਹਾਡੇ ਬੜੇ ਥੈਂਕਸਫੁਲ ਹਾਂ, ਧੰਨਵਾਦੀ ਹਾਂ। ਨੰਬਰ ਦੋ ਦੇ ਉੱਤੇ ਤੁਸੀਂ ਕਿਹਾ ਕਿ ਇਹਦਾ ਇਤਿਹਾਸ। ਦੇਖੋ ਜੀ, ਸਾਡੇ ਜੰਮਣ ਤੋਂ ਪਹਿਲੇ ਸਾਡੇ ਡੈਡੀ ਅਤੇ ਡੈਡੀ ਜੀ ਦੇ ਸਾਡੇ ਦਾਦਾ ਜੀ ਜਿਹੜੇ ਆ, ਉਹਨਾਂ ਦੀ ਕਿਸੇ ਟਾਈਮ ਇਹ ਦੁਕਾਨ 'ਤੇ ਹਲਵਾਈ ਦੀ ਦੁਕਾਨ ਹੁੰਦੀ ਸੀ ਮੰਦਰ ਦੇ ਬਿਲਕੁਲ ਨਾਲ।
ਹੂੰ
ਇਹ ਸੰਨ ਸੰਤਾਲੀ ਤੋਂ ਪਹਿਲੇ ਦੀ ਗੱਲ ਕਰ ਰਿਹਾ ਜੀ। ਉਸ ਤੋਂ ਪਹਿਲੇ ਦਾ ਇਹ ਦਰਬਾਰ ਜਿਹੜਾ ਵਾ, ਬਾਬੇ ਰੂੜੇ ਬੂੜੇ ਦਾ ਮੰਦਰ ਜਿਹੜਾ ਵਾ, ਉਹ ਸਥਾਪਿਤ ਹੋਏ ਦਾ ਵਾ, ਜੋ ਕਿ ਇੱਕ ਜਗ੍ਹਾ ਇਹਨਾਂ ਦੀ ਕਬੂਤਰੀ ਗੇਟ 'ਚ ਆ ਅਤੇ ਦੂਸਰੀ ਜਿਹੜੀ ਆ ਉਹ ਝੂਲਣਾ ਮਹਿਲ ਦੇ ਵਿੱਚ ਹੈ।
ਹੂੰ
ਗੁਰੀਆ ਦਾਸ ਜੀ ਮਹੰਤ, ਜਿਨ੍ਹਾਂ ਨੇ ਇਹਨਾਂ ਸ਼ਹਿਰ ਨੂੰ ਸਥਾਪਿਤ ਕੀਤਾ ਸੀ, ਉਹ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇਹ ਸਾਰਾ ਜਿਹੜਾ ਸ਼ਹਿਰ ਗੁਰਦਾਸਪੁਰ ਜਿਹੜਾ ਸੀ, ਇੱਥੋਂ ਸ਼ੁਰੂ ਹੁੰਦਾ ਸੀ ਅਤੇ ਝੂਲਣਾ ਮਹਿਲ 'ਤੇ ਜਾ ਕੇ ਖਤਮ ਹੁੰਦਾ ਸੀ।
ਹੂੰ
ਔਰ ਇਹ ਸਾਰੀ ਜਗ੍ਹਾ ਦੀ ਜਿਹੜੀ ਰਕਸ਼ਾ ਸੀ, ਇਹ ਬਾਬਾ ਰੂੜਾ ਔਰ ਬੂੜਾ ਜਿਹੜੇ ਹੈਗੇ ਆ, ਇਹਨਾਂ ਦੇ ਸਪੁਰਦ ਸੀ। ਔਰ ਬੜੀ ਮਹਾਨ ਜਗ੍ਹਾ ਹੈ, ਅੱਜ ਤੋਂ ਸੈਂਕੜੇ ਸਾਲ ਪਹਿਲਿਆਂ ਦੀ ਜਗ੍ਹਾ ਵਾ, ਜਦੋਂ ਦਾ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਵੀ ਪਹਿਲੇ ਦੀ ਜਗ੍ਹਾ ਹੈ। ਔਰ ਯਕੀਨ ਮੰਨੋ, ਇੱਥੇ ਕਿਸੇ ਦੇ ਉਹ ਮੋਗੇ ਹੋ ਜਾਂਦੇ ਆ, ਫਿੰਸੀ ਫੋੜਾ ਹੋ ਜਾਂਦਾ ਜਾਂ ਕੋਈ ਚੀਜ਼ ਹੋ ਜਾਂਦੀ ਆ, ਉਹ ਬਾਬੇ ਰੂੜੇ ਬੂੜੇ ਦੇ ਦਰਬਾਰ ਦੇ ਵਿੱਚ ਆ ਕੇ ਸੁੱਖਨਾ ਕਰਦੇ ਆ ਕਿ ਬਾਬਾ ਜੀ ਮੈਨੂੰ ਠੀਕ ਕਰੋ, ਮੈਂ ਨਮਕ ਔਰ ਝਾੜੂ ਚੜ੍ਹਾ ਕੇ ਜਾਵਾਂਗਾ।
ਫੁੰਸੀ ਫੋੜਾ।
ਔਰ ਯਕੀਨ ਮੰਨੋ, ਪ੍ਰਤਿਅਕਸ਼ ਰੂਪ ਦੇ ਵਿੱਚ ਅਸੀਂ ਦੇਖਿਆ, ਦਸ ਦਸ ਪੰਦਰਾਂ ਪੰਦਰਾਂ ਦਿਨਾਂ ਬਾਅਦ ਲੋਕ ਆ ਕੇ ਨਮਕ ਔਰ ਝਾੜੂ ਚੜ੍ਹਾ ਕੇ ਜਾਂਦੇ ਆ ਔਰ ਨਿਸ਼ਾਨ ਤੱਕ ਨਹੀਂ ਰਹਿੰਦਾ ਉਹਨਾਂ ਦੇ ਉੱਪਰ। ਔਰ ਬੜੀ ਮਹਾਨ ਜਗ੍ਹਾ ਵਾ ਬਾਬੇ ਰੂੜੇ ਬੂੜੇ ਦਾ ਜਿਹੜਾ ਸਥਾਨ ਹੈ, ਇਸ ਨੂੰ ਮੰਦਿਰ ਦੇ ਰੂਪ ਦੇ ਵਿੱਚ ਹੁਣ ਬਣਾ ਤਾ ਦਾ। ਮਹੰਤ ਵਾਸੂਦੇਵ ਦਾਸ ਜੀ ਸੀ ਇਹਨਾਂ ਤੋਂ ਪਹਿਲੇ ਜਿਹੜੇ ਬਾਬਾ ਜੀ, ਉਹਨਾਂ ਨੇ ਇੱਥੇ ਸ਼ਿਵ ਪਰਿਵਾਰ ਦੀ ਸਥਾਪਨਾ ਕਰਵਾਈ।
ਜੀ ਜੀ
ਉਸ ਤੋਂ ਪਹਿਲੇ ਬਾਬਾ ਸੁਰਿੰਦਰ ਗਿਰ ਜੀ ਸੀ ਸਾਡੇ, ਉਹਨਾਂ ਨੇ ਹਨੂੰਮਾਨ ਜੀ ਦੀ ਸਥਾਪਨਾ ਕਰਵਾਈ। ਔਰ ਜਿਹੜੇ ਹੁਣ ਮਹਾਂਮਾਈ ਜੀ ਦੀ ਸਥਾਪਨਾ ਕਰਾਈ ਬਾਬਾ ਸੁਰਿੰਦਰ ਗਿਰ ਜੀ ਨੇ। ਔਰ ਉਸ ਤੋਂ ਬਾਅਦ ਜਿਹੜੇ ਹੁਣ ਸਾਡੇ ਬਾਬਾ ਜੀ ਆ, ਉਹਨਾਂ ਨੇ ਗੁਰੂ ਗੋਰਖਨਾਥ ਜੀ ਦੀ, ਸ਼ੀਤਲਾ ਮਾਤਾ ਜੀ ਦੀ ਸਥਾਪਨਾ ਕਰਵਾਈ।
ਇਹ ਇਹ ਭਾਜੀ, ਇਹ ਇਹ ਜਿਹੜੀ ਪੁਰਾਣੀ ਆ ਸਾਰੀ
ਔਰ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਜੀ, ਇਹ ਸੰਤਾਲੀ ਤੋਂ ਪਹਿਲੇ ਦਾ ਬਣਿਆ ਦਾ ਜੀ ਸਾਰੇ।
ਬਣਿਆ? ਠੀਕ ਹੈ ਜੀ।
ਹਾਂਜੀ, ਇਹ ਗੇਟ ਹੁੰਦਾ ਸੀ ਜੀ ਇੱਕ, ਇੱਥੋਂ ਜਦੋਂ ਸ਼ਹਿਰ ਸ਼ੁਰੂ ਹੁੰਦਾ ਸੀ ਔਰ ਝੂਲਣਾ ਮਹਿਲ 'ਤੇ ਜਾ ਕੇ ਖਤਮ ਹੁੰਦਾ ਸੀ।
ਇੱਥੇ ਗੇਟ ਹੁੰਦੇ ਕਹਿੰਦੇ ਭਾਜੀ, ਹਾਂ, ਛੋਟਾ ਜਿਹਾ ਸ਼ਹਿਰ ਸੀ ਸਾਡਾ ਨਾ,
ਹਾਂਜੀ, ਔਰ ਪਰ ਹੁਣ ਤਾਂ ਸ਼ਹਿਰ ਦੀ ਸੀਮਾ ਹੀ ਬਹੁਤ ਆਈ, ਬਹੁਤ ਡਿਵੈਲਪ ਹੋਇਆ ਔਰ ਜਗ੍ਹਾ ਜਗ੍ਹਾ 'ਤੇ ਕਲੋਨੀਆਂ ਵਸ ਗਈਆਂ ਔਰ ਬੜੀ ਦੂਰ ਦੂਰ ਤੱਕ ਸ਼ਹਿਰ ਜਿਹੜਾ ਵਾ ਫੈਲ ਗਿਆ ਵਾ।
ਹੁਣ ਤਾਂ ਡਿਵੈਲਪ ਹੋ ਗਿਆ। ਹਾਂਜੀ ਹਾਂਜੀ
ਬਾਕੀ ਇਹ ਬਾਬੇ ਰੂੜੇ ਬੂੜੇ ਦਾ ਆਸ਼ੀਰਵਾਦ ਆ। ਕੋਈ ਵੀ ਜਦੋਂ ਇੱਥੋਂ ਲੰਘਦਾ ਵਾ, ਆਪਣਾ ਸਿਰ ਝੁਕਾ ਕੇ ਬਾਬੇ ਰੂੜੇ ਬੂੜੇ ਦੇ ਦਰਬਾਰ 'ਚੋਂ, ਉਹ ਕੋਈ ਵੀ ਪ੍ਰਜਾਤੀ ਹੋਏ, ਚਾਹੇ ਉਹ ਕਿਸੇ ਵੀ ਜਾਤੀ ਨੂੰ ਸੰਬੰਧਿਤ ਹੋਏ, ਹਰ ਇੱਕ ਜਾਣਾ ਸਿਰ ਝੁਕਾ ਕੇ ਬਾਬੇ ਰੂੜੇ ਬੂੜੇ ਦਰਬਾਰ 'ਚੋਂ ਲੰਘਦਾ। ਬੜੀ ਹਰ ਇੱਕ ਧਰਮ ਇਹਨਾਂ ਦਾ ਸਤਿਕਾਰ ਕਰਦਾ ਹੈ।
ਹਰੇਕ ਧਰਮ ਸਤਿਕਾਰ ਕਰਦਾ ਜੀ। ਬਿਲਕੁਲ ਜੀ, ਸ਼ੁਕਰੀਆ, ਸ਼ੁਕਰੀਆ ਭਾਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਭਾਜੀ। ਸੋ ਇਹ ਤੁਹਾਨੂੰ ਪਵਿੱਤਰ ਸਥਾਨ ਦੇ ਦਰਸ਼ਨ ਕਰਾ ਰਹੇ ਹਾਂ ਜੀ। ਸੋ ਇਸ ਸਾਈਡ ਤੇ ਇਸ ਤਰ੍ਹਾਂ ਤੁਹਾਨੂੰ ਦੱਸਿਆ ਮੈਂ, ਮਹਾਂਵੀਰ ਬਜਰੰਗਬਲੀ ਜੀ ਦਾ ਸਥਾਨ ਹੈ ਜੀ। ਸੋ ਲਗਾਤਾਰ ਸ਼ਰਧਾਲੂ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ। ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਇੱਥੇ ਪਹੁੰਚਦੇ ਨੇ ਜੀ ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕੀਤਾ ਜਾਂਦਾ। ਸੋ ਇਸ ਸਾਈਡ ਤੇ ਬਾਬਾ ਗੁਰੀਆ ਜੀ ਦਾ ਸਥਾਨ ਆ ਜੀ। ਇਹ ਪਵਿੱਤਰ ਸਥਾਨ ਜਿਹੜਾ ਵਾ, ਜਿਹਦਾ ਤੁਹਾਨੂੰ ਅਸੀਂ ਬਾਬਾ ਗੁਰੀਆ ਜੀ ਨੇ, ਬਾਬਾ ਰੂੜਾ ਬੂੜਾ ਜੀ ਦਾ ਸਥਾਨ ਵਾ ਜੀ। ਸੋ ਬਾਬਾ ਗੁਰੀਆ ਜੀ ਨੇ ਇਹਨਾਂ ਮਹਾਤਮਾਵਾਂ ਨੂੰ ਜਿਹੜਾ ਜੀ ਇੱਥੇ ਮਹਾਂਪੁਰਸ਼ਾਂ ਨੂੰ ਜਿਹੜਾ ਵਾ ਇਸ ਸਥਾਨ 'ਤੇ ਲਿਆਂਦਾ ਸੀ ਔਰ ਤੁਹਾਡੇ ਸ਼ਹਿਰ ਦੀ ਜਿਹੜੀ ਆ ਜੀ ਇਹਨਾਂ ਮਹਾਨ ਸ਼ਖਸੀਅਤਾਂ ਨੇ ਰੱਖਿਆ ਕੀਤੀ ਸੀ। ਸੋ ਦੇਖੋ, ਇਹ ਪਾਵਰਾਂ ਜਿਹੜੀਆਂ ਜੀ ਸ਼ੁਰੂ ਤੋਂ ਚੱਲਦੀਆਂ ਆਈਆਂ ਵਾ ਔਰ ਅੱਜ ਵੀ ਕਾਇਮ ਨੇ। ਕਿਤੇ ਨਾ ਕਿਤੇ ਦੇਖੋ ਕੋਈ ਪਾਵਰ ਹੁੰਦੀ ਹੈ, ਕੋਈ ਚੀਜ਼ ਹੁੰਦੀ ਹੈ, ਤਾਂ ਹੀ ਦੇਖੋ ਉਹਦੀ ਪਰੰਪਰਾ ਅੱਗੇ ਚੱਲਦੀ ਹੈ ਜੀ। ਸੋ ਇਹ ਪਰੰਪਰਾ ਜਿਹੜੀ ਦੇਖੋ ਸਦੀਆਂ ਦੀ ਚੱਲਦੀ ਆ ਰਹੀ ਆ ਔਰ ਤੁਸੀਂ ਤੁਹਾਨੂੰ ਲੋਕਾਂ ਨੂੰ ਜਿਹੜਾ ਵਾ ਜੀ ਆਸ਼ੀਰਵਾਦ ਦੇ ਰਹੇ ਨੇ। ਸੋ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਜ਼ਰੂਰ ਇੱਥੇ ਆਇਓ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਿਓ। ਸੋ ਸਾਡੀ ਕੋਸ਼ਿਸ਼ ਜਿਹੜੀ ਅਗਾਂਹ ਵੀ ਜਾਰੀ ਰਹੇਗੀ ਜੀ। ਅਸੀਂ ਤੁਹਾਨੂੰ ਲਗਾਤਾਰ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਦੇ ਦਰਸ਼ਨ ਕਰਾਈਦੇ ਆ। ਸੋ ਅੱਜ ਤੁਹਾਨੂੰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਏ ਆ। ਸੋ ਇਹ ਬਾਬਾ ਜੀ ਦਾ ਚਿੱਤਰ ਜਿਹੜਾ ਜੀ ਦਰਸਾਇਆ ਗਿਆ ਇੱਥੇ ਬਾਬਾ ਰੂੜਾ ਬੂੜਾ ਜੀ ਦਾ। ਸੋ ਇਹ ਚਿੱਤਰ ਰਾਹੀਂ ਤੁਹਾਨੂੰ ਉਹਨਾਂ ਦੇ ਦਰਸ਼ਨ ਅਸੀਂ ਕਰਾ ਰਹੇ ਹਾਂ, ਸਮਾਧੀ ਦੇ ਦਰਸ਼ਨ ਤੁਹਾਨੂੰ ਕਰਾਏ ਆ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ। ਸੋ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਅਸੀਂ ਜੀ ਬਾਬਾ ਗੁਰੀਆ ਜੀ ਦੇ ਦਰਸ਼ਨ ਕਰਾਵਾਂਗੇ ਔਰ ਬਾਬਾ ਬੂੜਾ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।